ਦੋਸਤੋ ਜੇ ਤੁਸੀਂ ਅੰਬਾਨੀ ਦੀ ਮੈਰਿਜ ਪਾਰਟੀ ਤੋਂ ਵਹਿਲੇ ਹੋ ਚੁੱਕੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖਣਾ ਇਸ ਵੀਡੀਓ ਦੇ ਵਿੱਚ ਇੱਕ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ ਉਸ ਦੀ ਫਸਲ ਦੇ ਉੱਪਰ ਇੱਕ ਗੜੇ ਮਾਰੀ ਹੋ ਚੁਕੀ ਹੈ ਇਹ ਵੀਡੀਓ ਵੱਡੇ ਵੱਡੇ ਚੈਨਲ ਨਹੀਂ ਦਿਖਾਉਣਗੇ ਕਿਉਂਕਿ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਵਿਜੀ ਹੈ ਇਹ ਵੀਡੀਓ ਸਾਡੇ ਪੇਜਾਂ ਵਾਲੇ ਵੀਰ ਜ਼ਰੂਰ ਸ਼ੇਅਰ ਕਰਨ ਕਿਉਂਕਿ ਜਿਹੜਾ ਮੀਡੀਆ ਵਾ ਉਹ ਇਸ ਵਕਤ ਅੰਬਾਨੀ ਦੀ ਮੈਰਿਜ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਵਿਜੀ ਆ ਉਹਨਾਂ ਨੂੰ ਕਿਸਾਨਾਂ ਦਾ ਕੋਈ ਖਿਆਲ ਨਹੀਂ ਆ ਉਹ ਸਿਰਫ ਇਹੀ ਦੱਸ ਰਹੇ ਹਨ ਕਿ ਅੱਜ ਕਲਾਕਾਰ ਉੱਥੇ ਕਿਹੜਾ ਆਇਆ ਕਿਹੜੇ ਕਲਾਕਾਰ ਨੇ ਪਰਫਾਰਮ ਕੀਤੀ ਜਾਂ ਉੱਥੇ ਬਿਜ਼ਨਸਮੈਨ ਕਿਹੜਾ ਆਇਆ ਫੇਸਬੁੱਕ ਦਾ ਮਾਲਕ ਆਇਆ ਐਮਾ ਜੌਨ ਦਾ ਮਾਲਕ ਆਇਆ ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਆਏ ਸਿਰਫ ਮੀਡੀਆ ਉਹੀ ਖਬਰ ਦਿਖਾ ਰਿਹਾ ਹੈ ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਕਿ ਕਿਸਾਨਾਂ ਦੀ ਕੋਈ ਖਬਰ ਨਹੀਂ ਨਜ਼ਰ ਆ ਰਹੀ ਸਿਰਫ ਤੇ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੀਆਂ ਵੀਡੀਓ ਹੀ ਸਿਰਫ ਸਾਹਮਣੇ ਆ ਰਹੀਆਂ ਹਨ ਕਿਉਂਕਿ ਇਹ ਵੀਡੀਓ ਕੋਈ ਨਹੀਂ ਸ਼ੇਅਰ ਕਰੇਗਾ ਵੀਡੀਓ ਦੋਸਤੋ ਵੀਡੀਓ ਨਾਲ ਦੇ ਨਾਲ ਸਕਰੀਨ ਉੱਪਰ ਚੱਲ ਰਹੀ ਹੈ ਕਿ ਕਿਸਾਨ ਇੱਕ ਖੇਤ ਦੇ ਵਿੱਚ ਖੜਾ ਹੈ ਤੇ ਉਸ ਦੀ ਫਸਲ ਦੇ ਉੱਪਰ ਗੜੇ ਮਾਰੀ ਹੋ ਚੁੱਕੀ ਹੈ ਲਾਚਾਰ ਕਿਸਾਨ ਰੋਂਦਾ ਦਿਖਾਈ ਦੇ ਰਿਹਾ ਹੈ ਕਿਉਂਕਿ ਕਿਸਾਨ ਦੀ ਜੋ 6 ਮਹੀਨਿਆਂ ਦੀ ਮਿਹਨਤ ਸੀ ਉਸ ਦੇ ਉੱਪਰ ਰੱਬ ਨੇ ਕਹਿਰ ਢਾ ਦਿੱਤਾ ਹੈ ਇਸ ਲਈ ਕਿਸਾਨ ਖੇਤ ਦੇ ਵਿੱਚ ਰੋਂਦਾ ਦਿਖਾਈ ਦੇ ਰਿਹਾ ਹੈ ਗੜੇ ਮਾਰੀ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਹੋਈ ਐ ਭਿਆਨਕ ਗੜੇਮਾਰੀ ਹਰਿਆਣੇ ਦੇ ਵਿੱਚ ਹੋਈ ਐ ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਆ ਕਿ ਕਿਸਾਨ ਖੇਤਾਂ ਦੇ ਵਿੱਚ ਖੜਾ ਰੋ ਰਿਹਾ ਐ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਗੋਦੀ ਮੀਡੀਆ ਦੀਆਂ ਅੱਖਾਂ ਖੁੱਲ ਸਕਣ ਕਿਉਂਕਿ ਗੋਦੀ ਮੀਡੀਆ ਕਿਸਾਨਾਂ ਨੂੰ ਨਜ਼ਰ ਅੰਦਾਜ਼ ਕਰ ਰਿਹਾ ਕਿਸਾਨ ਅੰਦੋਲਨ ਵੀ ਕਰ ਰਹੇ ਹਨ ਉਹਨਾਂ ਦੀ ਕਵਰੇਜ ਵੀ ਬਿਲਕੁਲ ਖਤਮ ਹੋ ਚੁੱਕੀ ਐ ਪੰਜਾਬ ਦੇ ਮੀਡੀਆ ਨੇ ਵੀ ਕਿਸਾਨਾਂ ਦੀ ਜਿਹੜੀ ਕਵਰੇਜ ਐ ਉਹ ਬੰਦ ਕਰ ਦਿੱਤੀ ਐ ਇਸ ਵਕਤ ਕੋਈ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹਾਲਾਤ ਨੇ ਕੋਈ ਵਿਰਲਾ-ਵਿਰਲਾ ਹੀ ਵੀਰ ਮੇਰਾ ਜਿਨ੍ਹਾਂ ਦੇ ਆਪਣੇ ਨਿੱਜੀ ਚੈਨਲ ਨੇ ਉਹ ਬੰਦੇ ਸਿਰਫ ਕਵਰੇਜ ਦਿਖਾ ਰਹੇ ਪੰਜਾਬ ਦਾ ਕੋਈ ਵੱਡਾ ਮੀਡੀਆ ਅਧਾਰਾ ਇਹ ਖਬਰ ਨਹੀਂ ਦਿਖਾ ਰਿਹਾ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ ਹੈ ਉੱਥੇ ਕਿਸਾਨ ਕਿਸ ਹਾਲਾਤ ਚ ਬੈਠੇ ਹਨ ਬਿਲਕੁਲ ਖਬਰ ਜ਼ੀਰੋ ਹੋ ਚੁੱਕੀ ਹੈ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਘੱਟ ਪੋਸਟਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਵਕਤ ਨਜ਼ਰ ਆ ਰਹੀਆਂ ਹਨ ਸਿਰਫ ਦੇ ਸਿਰਫ ਉਹੀ ਵੀਡੀਓ ਪਾ ਰਹੇ ਹਨ ਜਿਹੜੇ ਪੰਜਾਬੀ ਮੁੰਡੇ ਨੌਜਵਾਨ ਸਾਡੇ ਕਿਸਾਨਾਂ ਦਾ ਦਰਦ ਰੱਖ ਰਹੇ ਨੇ ਉਹ ਆਪਣੇ ਫੇਸਬੁੱਕ ਪੇਜਾਂ ਦੇ ਉੱਪਰ YouTube ਚੈਨਲਾਂ ਦੇ ਉੱਪਰ ਅਤੇ Instagram ਪੇਜਾਂ ਦੇ ਉੱਪਰ ਵੀਡੀਓ ਪਾ ਰਹੇ ਨੇ ਇਸ ਵੀਡੀਓ ਨੂੰ ਵੱਧ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਕਿਸਾਨ ਨੂੰ ਕੋਈ ਗੂੰਗੀ ਬੋਲੀ ਸਰਕਾਰ ਕੋਈ ਮੁਆਵਜ਼ਾ ਦੇਵੇ ਹਾਲਾਤ ਉਸ ਕਿਸਾਨ ਤੇ ਬਣੇ ਹਨ ਉਸ ਹਾਲਾਤ ਦੇ ਵਿੱਚ ਉਹ ਕਿਸਾਨ ਖੁਦਕੁਸ਼ੀ ਵੀ ਕਰ ਸਕਦਾ ਹੈ ਕਿਉਂਕਿ ਜਿਸ ਬੰਦੇ ਦੀ 6 ਮਹੀਨਿਆਂ ਦੀ ਕੀਤੀ ਕਤਰੀ ਖੂ ਦੇ ਵਿੱਚ ਪੈ ਜਾਵੇ ਉਹ ਬੰਦਾ ਹੀ ਉਸ ਦਾ ਦੁੱਖ ਜਾਣਦਾ ਹੈ ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਹੜ੍ਹ ਆਇਆ ਸੀ ਉਦੋਂ ਪੰਜਾਬੀਆਂ ਨੇ ਵੀ ਰਲ ਮਿਲ ਕੇ ਇੱਕ ਦੂਜੇ ਦੀ ਬਾਹ ਫੜੀ ਸੀ ਇਸ ਕਿਸਾਨ ਦੀ ਵੀ ਜ਼ਰੂਰ ਕੋਈ ਬਾਹ ਫੜੇ ਤਾਂ ਜੋ ਇਹ ਵਿਚਾਰਾ ਆਪਣੀ ਰੋਜੀ ਰੋਟੀ ਵਾਸਤੇ ਅੱਗੇ ਆਪਣਾ ਕੰਮ ਜਾਰੀ ਰੱਖ ਸਕੇ ਕਿਉਂਕਿ ਜਿਸ ਤਰ੍ਹਾਂ ਉਸ ਦੀ ਫਸਲ ਤੇ ਗੜੇ ਮਾਰੀ ਹੋਈ ਹੈ ਉਸ ਦਾ ਕੰਮ ਤਾਂ ਬਿਲਕੁਲ ਹੀ ਖਤਮ ਹੈ ਦੋਸਤੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੀ ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਮੀਡੀਆ ਅਧਾਰੇ ਨੇ ਨਹੀਂ ਦਿਖਾਉਣੀ ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ ਗਈ ਹੈ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਿਰਫ ਤੇ ਸਿਰਫ ਦੋਸਤੋ ਤੁਸੀਂ ਸ਼ੇਅਰ ਕਰ ਸਕਦੇ ਜੋ ਵੀਡੀਓ ਨੂੰ ਕਿਉਂਕਿ ਕਿਸਾਨਾਂ ਦਾ ਦਰਦ ਰੱਖਣ ਵਾਲੇ ਵੀਰ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਇਸ ਕਿਸਾਨ ਦੀ ਗੱਲ ਉੱਪਰ ਤੱਕ ਪਹੁੰਚ ਸਕੇ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਨੂੰ ਸ਼ੇਅਰ ਕਰ ਦਿਓ